ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਜੌੜਾ ਛੱਤਰਾ, ਤਹਿਸੀਲ ਗੁਰਦਾਸਪੁਰ ਤੇ ਜ਼ਿਲ੍ਹਾ ਵੀ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਦੋ ਵੜਾਂ ਦਿਖਾਉਣੀਆਂ, ਚੰਗੇ ਕੱਦ ਕਾਠ ਵਾਲੀਆਂ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ ਵਾ। ਤੇ ਆਪਾਂ ਪਹੁੰਚੇ ਆ ਵੀਰ
ਜੋਦੇ ਕੋਲ।
ਜੋਰੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਜੀ, ਵਧੀਆ।
ਵਧੀਆ ਚਾਹੀਦਾ। ਆਪਣਾ ਨਾਮ ਤੇ ਐਡਰੈਸ ਦੱਸਿਓ।
ਪਿੰਡ ਜੋੜਾ ਛਤਰਾ।
ਅੱਛਾ ਜੀ।
ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ।
ਤਹਿਸੀਲ ਵੀ ਗੁਰਦਾਸਪੁਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
84
ਹਾਂਜੀ।
849 842 777 0393।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਹਾਂਜੀ।
ਕਰੀ ਸ਼ੁਰੂਆਤ?
ਕਰੋ ਜੀ।
ਹਾਂ, ਦੱਸਿਓ ਪਹਿਲੇ ਨੰਬਰ ਤੇ ਜਿਹੜੀ ਵੈੜ ਆ, ਕਿੰਨਵਾਂ ਸੂਆ ਸੂਣਾ ਤੇ ਕੀ ਮਿਲਕ ਰਿਕਾਰਡ ਜੇ?
ਦੂਜਾ ਸੂਆ ਵੀਰ ਜੀ।
ਠੀਕ ਹੈ ਜੀ।
ਤੇ ਵੀਰੇ, ਦੂਜਾ ਸੂਆ ਸੂਣੀ ਆ ਇਹ।
ਹਾਂਜੀ।
ਤੇ ਪਹਿਲੇ ਸੂਏ ਦੁੱਧ ਨੇ 25 ਕੁ ਕਿਲੋ ਪਾਇਆ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ। ਕਿੰਨਾ?
ਜੇ ਕਿਸੇ ਵੀਰ ਨੇ ਗਰੰਟੀ ਤੇ ਵੀ ਖੜਨੀ ਹੋਵੇ ਵੈੜ, ਤੇ ਮੇਰਾ ਵੀਰ ਕੋਈ ਲੈ ਸਕਦਾ, ਗਰੰਟੀ ਤੇ ਵੀ ਦੇ ਦਿਆਂਗੇ।
ਹਾਂਜੀ। ਠੀਕ ਹੈ ਜੀ।
ਠੀਕ ਹੈ।
ਹਾਂਜੀ।
ਤੇ ਐਰਕਾਂ ਕੋਈ 27 28 ਕਿਲੋ ਦੁੱਧ ਦੀ ਉਮੀਦ ਆ।
ਠੀਕ ਹੈ, ਠੀਕ ਹੈ ਜੀ। ਕਿੰਨਾ ਕੁ ਟਾਈਮ ਖੜਦੀ ਹੈ ਜੀ?
ਠੀਕ ਹੈ ਵੀਰ ਜੀ, ਅਜੇ 20 ਦਿਨ ਕੱਚੀ ਆ ਵੈੜ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਚੰਗੇ ਕੱਦ ਕਾਠ ਵਾਲੀਆਂ ਵਹਿੜਾਂ ਵੀਰ ਦੇ ਕੋਲ ਦੋਵੇਂ।
ਤੇ ਹਾਂਜੀ, ਫੁੱਲ ਵੱਡੀ ਆ।
ਖੋਲੋ ਵੀਰ ਜੀ, ਖੋਲ ਕੇ ਵਿਖਾਈਏ।
ਖੋਲ ਕੇ ਵਿਖਾ ਯਾਰ। ਹੈ ਤੋਰ ਲਾ।
ਹਾਂਜੀ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਚੰਗੇ ਕੱਦ ਕਾਠ ਵਾਲੀ ਆ ਤੇ ਹਾਈਟ ਲੈਂਥ ਬਹੁਤ ਜ਼ਿਆਦਾ ਇਹਦੀ। ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ।
ਮੋੜ ਲੈ।
ਲੈ ਆਓ, ਲੈ ਆਓ ਵੀਰ ਜੀ, ਲੈ ਆਓ। ਤੇ ਢਿੱਲਾਂ ਢੁੱਲਾਂ ਜੇ ਬਹੁਤ ਜ਼ਿਆਦਾ ਵਾ ਹਵਾਨੇ ਵਿੱਚ, ਸੂਣ ਤੱਕ ਚੰਗਾ ਹਵਾਨਾ ਭਰ ਲੂਗੀ। ਫੇਸ ਕੁਆਲਿਟੀ ਤੁਸੀਂ ਫੇਰ ਤੋਂ ਚੈੱਕ ਕਰ ਸਕਦੇ ਜੇ, ਬਹੁਤ ਸ਼ਾਨਦਾਰ ਵਹਿੜ ਆ। ਲੈ ਜਾਓ ਬਾਈ ਜੀ। ਬਾਕੀ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਵੀ ਚੈੱਕ ਕਰਾਉਂਦੇ ਆ। ਹਾਂਜੀ ਬਾਈ, ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ, ਬਹੁਤ ਜ਼ਿਆਦਾ ਜੇ ਢਿੱਲਾਂ ਢੁੱਲਾਂ ਵਾ।
ਇੱਧਰ ਸਾਨੂੰ ਵਿਖਾ ਦਿਓ।
ਤੇ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੇ। ਹਾਂਜੀ ਬਾਈ ਜੀ, ਚੈੱਕ ਕਰੋ, ਦਿਨ ਲੈ ਜਾਊਗੀ ਅਜੇ 20 ਕੁ। ਤੇ ਠੀਕ ਹੈ ਜੀ।
ਹਾਂਜੀ ਹਾਂਜੀ, ਦਿਨ 20 ਖੜੇ ਵੀਰੇ।
ਕੀ ਮੁੱਲ ਕਰਨਾ ਭਾਜੀ ਫਿਰ?
ਹਾਂਜੀ ਹਾਂਜੀ। ਮੁੱਲ ਵੀਰ ਜੀ, ਏਡੀਆਂ ਵੈੜਾਂ ਦਾ ਤਾਂ ਲੋਕੀ ਲੱਖ ਲੱਖ ਰੁਪਏ ਵੀ ਕਰੀ ਜਾਂਦੇ ਆ। ਠੀਕ ਹੈ ਜੀ।
ਹਾਂਜੀ, ਪਰ ਆਪਾਂ ਜਾਇਜ਼ ਕਰੀਏ ਨਾ।
ਹਾਂਜੀ, ਆਪਾਂ ਮੁੱਲ ਜਾਇਜ਼ ਕਰਨਾ ਵਾ ਵੀ ਜੇ ਕਿਸੇ ਵੀਰ ਨੇ ਵੇਚਣ ਵਾਸਤੇ ਵੀ ਗਾੜੀ ਸਾਡੇ ਕੋਲ ਲੈਣੀ ਹੋਵੇ ਤੇ ਉਹਨੂੰ ਵੀ ਰੋਟੀ ਮਿਲੇ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ ਜੀ। ਜੇ ਕੋਈ ਘਰ ਵਾਲਾ ਵੀਰ ਵੀ ਖੜੇਗਾ ਤੇ ਯਾਦ ਕਰੇਗਾ।
ਹਾਂਜੀ। ਹਾਂਜੀ।
ਮੁੱਲ ਵੀਰ ਜੀ ਭਾਵੇਂ ਤਾਂ 80 ਕਰਾ ਲਓ, ਭਾਵੇਂ 75 ਕਰਾ ਲਓ।
ਅੱਛਾ ਜੀ। ਹਾਂਜੀ।
ਹਾਂ ਨਾ ਜਿਹੜੀ ਗਾਂ ਦੇਣੀ ਆ 60,000 ਦੀ ਦੇਣੀ ਵੀਰੇ।
ਠੀਕ ਹੈ ਜੀ।
ਠੀਕ ਆ, ਮੇਰਾ ਭਰਾ ਉਹੀ ਫੋਨ ਕਰੇ ਕਿ ਜਿਹਨੇ 60,000 ਦੀ ਵੈੜ ਲੈਣੀ ਆ।
ਹਾਂਜੀ ਬਾਈ, ਚੰਗੇ ਕੱਦ ਕਾਠ ਵਾਲੀ ਹੈ, ਜੇ ਕੋਈ ਵੀਰ 20 ਦਿਨ ਸਾਂਭ ਲੂਗਾ ਤੇ ਲੱਖੋਂ ਬਾਹਰ ਵੈੜ ਆ।
ਹਾਂ ਨਾ ਹੀ ਲੱਖੋਂ ਬਾਹਰ ਆ ਜੀ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ।
ਹਾਂਜੀ।
ਦੱਸਿਓ ਬਾਈ ਜੀ, ਇਹਨਾਂ ਕਿੰਨਵਾਂ ਸੂਆ ਸੂਣਾ ਤੇ ਕੀ ਇਹਦਾ ਪਿਛਲੇ ਸੂਏ ਦਾ?
ਇਹ ਦੂਜੇ ਸੂਏ ਵੀਰ ਜੀ ਸੂਣੀ ਆ, ਥੋੜੀ ਕਰਾਸ 'ਚ ਆ ਤੇ ਇੱਕ ਤਾਂ ਗਰਮੀ ਘੱਟ ਮਨਾਏਗੀ।
ਅੱਛਾ ਜੀ। ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਗਾਂ ਮੌਸਮ ਗਰਮੀ ਦਾ ਆ ਜਾਣਾ।
ਠੀਕ ਹੈ ਜੀ, ਤੇ ਇੱਕ ਫੈਟ ਫੁੱਟ ਵੀ ਚੰਗੀ ਆਉਣੀ ਇਹਦੀ ਹਨਾ।
ਹਾਂਜੀ, ਤੇ ਫੈਟ ਵੀ ਚੰਗੀ ਆ ਇਹਦੀ।
ਹਾਂਜੀ। ਤੇ ਪਿਛਲੇ ਸੂਏ ਦਾ ਕਿੰਨਾ?
ਤੇ ਦੂਜੇ ਸੂਏ ਸੂਣੀ ਆ। ਪਹਿਲੇ ਸੂਏ ਵੀਰੇ ਨੇ 30 ਕਿਲੋ ਦੁੱਧ ਪਾਇਆ ਵਾ। ਠੀਕ ਹੈ ਜੀ, ਤੇ ਆਪਾਂ ਜ਼ਿਆਦਾ ਨਹੀਂ ਕਹਿਣਾ, ਆਪਾਂ 25 ਕਹਿਣਾ ਵੈਰਕਾ, ਆਪਾਂ ਘੱਟ ਹੀ ਦੱਸਣਾ 5 ਕਿਲੋ।
ਠੀਕ ਹੈ, ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ ਵੀਰੇ, ਠੀਕ ਆ।
ਠੀਕ ਹੈ, ਠੀਕ ਹੈ ਜੀ, ਬਿਲਕੁਲ ਸਹੀ ਗੱਲ ਆ।
ਘਰ ਵਾਲੇ ਕਹਿੰਦੇ 30 ਕਿਲੋ ਚੋਇਆ, ਪਰ ਆਪਾਂ 25 ਕਿਲੋ ਹੀ ਕਹਿੰਦੇ ਆ।
25 ਕਿੱਲੋ ਬਹੁਤ ਹੁੰਦਾ ਨਾ।
ਠੀਕ ਹੈ ਨਾ? ਹਾਂ, ਜਦੋਂ ਚੋਈਏ ਵੀਰੇ ਪਤਾ ਲੱਗਦਾ।
ਹਾਂਜੀ। ਕਿੰਨਾ ਕੁ ਟਾਈਮ ਇਹ ਖੜਦੀ ਆ?
ਠੀਕ ਹੈ, ਇਹ ਵੀਰ ਜੀ ਵੱਧ ਤੋਂ ਵੱਧ 15-20 ਦਿਨ ਇਹ ਵੀ ਖੜੇਗੀ।
ਠੀਕ ਹੈ, ਠੀਕ ਹੈ, ਤਿਆਰ ਹੀ ਆ ਕੇ।
ਹਾਂਜੀ, ਤਿਆਰ ਹੀ ਹੈ ਵੀਰੇ ਵੀ। ਹਾਂਜੀ, ਖੋਲ ਵੀਰੇ।
ਖੋਲੋ ਬਾਈ ਜੀ ਫਿਰ। ਆਜੋ ਬਾਈ ਜੀ, ਜੈਡ ਬਲੈਕ ਚ ਹੀ ਆ ਗਈ ਆ ਤੇ ਕ੍ਰੋਸ ਵਿੱਚ ਆ ਤੇ ਨਾ ਕੋਈ ਗਰਮੀ ਦਾ ਇਹਨੂੰ ਫਿਕਰ ਆ ਤੇ ਦੁੱਧ ਫੈਟ ਵੀ ਬਹੁਤ ਚੰਗੀ ਆਊਗੀ ਇਹਦੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ, ਬਾਕੀ ਢਿੱਲਾਂ ਢੁੱਲਾਂ ਬਹੁਤ ਹੈ ਜੀ।
ਹਾਂਜੀ ਬਾਈ, ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ ਆ ਜੇ, ਢਿੱਲਾਂ ਬਹੁਤ ਜ਼ਿਆਦਾ ਵਾ ਤੇ ਸੂਣ ਤੱਕ ਅਡਰ ਕੁਆਲਿਟੀ ਚੰਗੀ ਬਣ ਜਾਣੀ ਇਹਦੀ ਵੀ।
ਸਿੱਧੀ ਤੋਰ, ਸਿੱਧੀ ਤੋਰ।
ਜੇ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾਉਂਦੇ ਆ।
ਬਾਕੀ ਬੂਥੀ ਵੇਖੋ ਭਾਜੀ, ਕਿੱਡੀ ਪਿਆਰੀ ਬੂਥੀ ਹੈ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਿਲਕੁਲ ਐ ਕਿਊਟ ਜਿਹਾ ਫੇਸ ਆ, ਨਿੱਕਾ ਜਿਹਾ ਫੇਸ ਆ ਗਿਆ ਜੇ, ਚੈੱਕ ਕਰ ਸਕਦੇ ਤੁਸੀਂ।
ਹਾਂਜੀ
ਲੈ ਜਾਓ ਬਾਈ ਜੀ। ਤੇ ਲਾਗੇ ਤੁਸੀਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ। ਚਲੋ ਕੋਈ ਗੱਲ ਨਹੀਂ, ਫਿਰ ਦਿਖਾ ਦਿੰਦੇ। ਤੇ ਵੀਰ ਦਾ ਵਪਾਰ ਦਾ ਹੀ ਕੰਮ ਆ ਤੇ ਬਿਲਕੁਲ ਜਾਇਜ਼ ਮੁੱਲ ਹੁੰਦੇ ਆ ਤੇ ਚੰਗੇ ਪਸ਼ੂ ਹੁੰਦੇ ਆ ਵੀਰ ਦੇ ਕੋਲ। ਇਹਦਾ ਕੀ ਮੁੱਲ ਕਰਨਾ ਭਾਜੀ ਫਿਰ?
ਵੀਰ ਜੀ, ਮੁੱਲ ਇਹਦਾ ਭਾਵੇਂ ਕਰਾਓ 80 ਤੇ ਭਾਵੇਂ ਕਰਾਓ 75।
ਅੱਛਾ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂ ਨਾ ਵੀਰ ਜੀ, ਵਛੀ ਇਹ ਦੇਣੀ ਆਪਾਂ 70,000 ਦੀ। ਠੀਕ ਹੈ ਜੀ, ਬਾਕੀ ਸੀਲ ਸਲਾਗਾ ਮੇਰਾ ਭਰਾ ਵਛੀ ਛੱਡ ਦੇ।
ਠੀਕ ਹੈ ਬਾਈ ਜੀ, ਚੈੱਕ ਕਰ ਸਕਦੇ ਨਾ, ਠੰਡੀ ਸੀਲ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਸ਼ਾਨਦਾਰ ਜੇ।
ਠੀਕ ਹੈ, ਹਾਂਜੀ, ਤੇ ਹਾਂ ਨਾ ਇਹਦੀ 70,000 ਦੀ ਹੋਣੀ ਆ।
ਠੀਕ ਹੈ ਜੀ।
ਤੇ ਬਾਕੀ ਮੇਰਾ ਵੀਰ ਤੁਹਾਨੂੰ ਪਤਾ ਹੀ ਆਪਣਾ ਵਪਾਰ ਦਾ ਹੀ ਕੰਮ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਸਾਫ ਸੁਥਰਾ ਡੰਗਰ ਲਿਆਈਦਾ ਵਾ।
ਹਾਂਜੀ, ਬਿਲਕੁਲ ਸਹੀ ਗੱਲ ਆ।
ਤੇ ਮੇਰਾ ਵੀਰ ਜੋ ਅਸੀਂ ਕਹਿੰਦੇ ਹੁੰਦਾ ਤੇ ਸੱਚ ਹੀ ਆ ਤਕਰੀਬਨ ਸਾਡਾ।
ਹਾਂਜੀ ਹਾਂਜੀ।
ਠੀਕ ਹੈ, ਤੇ ਮੇਰਾ ਵੀਰ ਫੇਰ ਵੀ ਨਾ, ਹਾਂਜੀ,
ਭਲਾ ਕੀ ਚੱਕਰ ਹੈ ਵਿੱਚੋਂ, ਚਲੋ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਜਿਹੜੇ ਮਾੜੇ ਲੋਕ ਆ ਉਹ ਚੰਗਿਆਂ ਨੂੰ ਵੀ ਮਾੜਾ ਕੀਤਾ ਉਹਨਾਂ ਨੇ ਹਨਾ।
ਮਾੜਾ ਆਖ ਦਿੰਦੇ ਆ। ਤੇ ਇਹ ਕਰਕੇ ਜਿੱਥੋਂ ਵੀ ਜਿਹੜੇ, ਅਸੀਂ ਨਹੀਂ ਕਹਿੰਦੇ ਕਿ ਸਾਡੇ ਕੋਲ ਡੰਗਰ ਲਓ, ਜਿੱਥੋਂ ਵੀ ਮੇਰੇ ਭਰਾ ਡੰਗਰ ਲੈਂਦੇ ਜੇ ਨਾ, ਕਿਸੇ ਵੀ ਵਪਾਰੀ ਭਰਾ ਕੋਲ ਡੰਗਰ ਲੈਂਦੇ ਜੇ, ਥੋੜਾ ਦੇਖ ਕੇ ਥੋੜਾ ਡੰਗਰ ਲਿਆ ਕਰੋ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ, ਬਾਅਦ ਚ ਲਾਮਾ ਦੇਣ ਦਾ ਕੋਈ ਫਾਇਦਾ ਨਹੀਂਗਾ, ਹਨਾ।
ਆਪਣਾ ਚੈੱਕ ਕਰਕੇ ਹਨਾ। ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਤੇ ਇਹ ਕਰਕੇ ਮੇਰਾ ਵੀ ਤੁਸੀਂ ਪੈਸੇ ਖਰਚਣੇ ਹੁੰਦੇ ਆ, ਇੱਕ ਵਾਰੀ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ।